ਜਿਹਨੂੰ ਪਤਾ ਲੱਗਣਾ ਵਾ, ਉਹਨੇ ਆਉਣਾ ਹੀ ਆ, ਫਿਰ ਕੀ ਕਰਨਾ।
ਕੀ ਕਰਨਾ, ਮੁਸੀਬਤ ਪੈ ਗਈ ਮਿੰਟੋ ਮਿੰਟੀ, ਪਤਾ ਨਹੀਂ ਲੱਗਾ ਕੀ ਬਣਿਆ ਕੁੜੀ ਨੂੰ ਵਿਚਾਰੀ ਨੂੰ। ਕਿਤੇ ਕੁੜੀ ਨੇ ਕਿਤੇ ਸੀ ਨਹੀਂ ਕਰਦੀ ਹੁੰਦੀ ਮੂੰਹ, ਭਾਵੇਂ ਇੰਨੀ ਔਖੀ ਵੀ ਰਹੀ ਆ, ਨਹੀਂ ਕਿਤੇ ਆਉਣਾ, ਹੱਸੂ ਹੱਸੂ ਕਰਨਾ, ਕਿਤੇ ਇੰਨੀ ਖੁਸ਼ ਹੋਣਾ, ਕਿੱਦਾਂ ਕਿੱਦਾਂ ਘੁਲ ਘੁਲ ਕੇ ਮਾਰੀ ਇਹਨਾਂ ਨੇ। ਹੈਂ, ਫੁੱਲਾਂ ਵਰਗੀ ਕਿਤੇ ਮੇਰੀ ਧੀ ਸੀ ਕਿਤੇ।
ਜਦੋਂ ਵੀ ਏਡਾ ਵੱਡਾ ਕੰਮ ਹੋਇਆ ਆ ਤੇ ਉਹਨੇ ਚੁੱਪ ਥੋੜ੍ਹੀ ਰਹਿਣਾ ਆ। ਅਸਕਰ ਭਰਾ ਆ ਉਹਦਾ, ਉਹਨੇ ਵੀ ਕਾਰਵਾਈ ਕਰਵਾਉਣੀ ਆ। ਤੇ ਮੈਂ ਤੇ ਇਦਾਂ ਕਹਿਣ ਡਈ ਆ ਵੀ ਨਿਆਣੇ ਕਿਸੇ ਤਰ੍ਹਾਂ ਬਾਹਰ ਕੱਢੀਏ ਆਪਣੇ। ਲਵਲੀ ਨੂੰ ਭੇਜੀਏ ਦੀ ਨੌਕਰੀ ਤੇ, ਤੇ ਸੰਦੀਪ ਨੂੰ ਭੇਜੀਏ ਉਹਦੇ ਸਹੁਰੇ।
ਬਸ ਹੁਣ ਇਹਦੀ ਫੋਟੋ ਵੇਂਹਦਾ ਰਿਹਾ ਕਰ, ਸਾਰੇ ਕੰਮ ਠੀਕ ਹੋ ਜਾਣੇ ਆ। ਤੂੰ ਮੇਰਾ ਪੁੱਤ ਨਾ, ਮੇਰੀ ਇੱਕ ਸਲਾਹ ਮੰਨ, ਤੂੰ ਵਾਪਸ ਡਿਊਟੀ ਤੇ ਚੱਲ ਜਾ।
ਮੰਮੀ, ਮੈਂ ਕਿੱਦਾਂ ਡਿਊਟੀ ਤੇ ਚੱਲ ਜਾਂ ਦੱਸ? ਮੈਂ ਤੇ ਨੌਕਰੀ ਛੱਡ ਦੇਣੀ ਆ।
ਤੇ ਨਾਲੇ ਪੋਸਟਮਾਰਟਮ ਦੀ ਰਿਪੋਰਟ ਆਈ ਭਲਾ ਕਿ ਨਹੀਂ?
ਰਿਪੋਰਟ ਤੇ ਉਦਾਂ ਜੇ ਟਾਈਮ ਲੱਗਣਾ ਵਾ ਆਉਂਦਿਆਂ।
ਹਾਂ।
ਤੇ ਮੈਂ ਵੀ ਉਦਾਂ ਕੀਤੀ ਇੱਕ ਦੋ ਜਣਿਆਂ ਨਾਲ ਗੱਲ, ਮੈਂ ਕਿਹਾ ਕਿਤੇ ਇਹ ਨਾ ਹੋਵੇ ਵੀ ਰਿਪੋਰਟ ਵਿੱਚ ਮੁੜ ਕੇ ਕੋਈ ਬਦਲਾਅ ਕਰਾ ਦੇਣਾ।